ਵਾਰਡ ਨੰਬਰ ਇਕਹੱਤਰ ਦੇ ਕੌਂਸਲਰ ਸ਼ਮਸ਼ੇਰ ਸਿੰਘ ਸੰਧੂ ਵੱਲੋਂ ਕਿਹਾ ਗਿਆ ਅਤੇ ਅਗਾਹ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇਲਾਕੇ ਵਿੱਚ ਸੀਵਰੇਜ ਦੀ ਸਮੱਸਿਆ ਚੱਲ ਰਹੀ ਸੀ, ਮੈਂ ਦਿਨ ਰਾਤ ਸੁਪਰ ਸੈਕਰ ਗੱਡੀਆਂ ਇਲਾਕੇ ਦੇ ਵਿੱਚ ਲਗਵਾ ਕੇ ਲਗਾਤਾਰ ਸੀਵਰੇਜ ਦੇ ਸਫਾਈ ਕਰਵਾ ਰਿਹਾ ਹਾਂ ਅਤੇ ਇਲਾਕੇ ਵਿੱਚ ਅੱਸੀ ਪਰਸੈਂਟ ਸੀਵਰੇਜ ਦੀ ਸਮੱਸਿਆ ਹੱਲ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਪਰ ਇੱਥੇ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਰੱਖਣਾ ਚਾਹੁੰਦਾ ਹਾਂ ਕਿ ਕੁਝ ਸ਼ਰਾਰਤੀ ਅਨਸਰ ਇਹ ਬਰਦਾਸ਼ਤ ਨਹੀਂ ਕਰ ਰਹੇ ਹੈ ਕਿ ਮੈਂ ਇਸ ਦਿਨ ਰਾਤ ਆਪ ਜੀ ਦੀ ਹਰ ਮੁਸ਼ਕਲ ਦਾ ਹੱਲ ਕਰਾ ਰਿਹਾ। ਮੈਂ ਮੰਗਲਵਾਰ ਸੁਪਰ ਸੈਕਰ ਗੱਡੀਆਂ ਨਾਲ ਗਲੀ ਨੰਬਰ ਚੌਦਾਂ ਦੇ ਵਿੱਚ ਸੀਵਰੇਜ ਦੀ ਸਫਾਈ ਕਰਵਾਈ, ਪਰ ਅੱਜ ਉਹ ਸੀਵਰੇਜ ਫੇਰ ਤੋਂ ਬਲੋਕ ਹੋ ਗਿਆ। ਮੇਰੇ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਅਤੇ ਜਦੋਂ ਮੈਂ ਮੌਕੇ ਤੇ ਅਧਿਕਾਰੀਆਂ ਨਾਲ ਜਾ ਕੇ ਉਸ ਸੀਵਰੇਜ ਨੂੰ ਦੇਖਿਆ ਤਾਂ ਪਤਾ ਲੱਗਾ ਕਿ ਕਿਸੇ ਸ਼ਰਾਰਤੀ ਅਨਸਰਾਂ ਨੇ ਉਸ ਵਿੱਚ ਕੰਬਲ ਸੁੱਟ ਕੇ ਉਸ ਨੂੰ ਬਲੋਕ ਕਰ ਦਿੱਤਾ ਸੀ, ਜੋ ਇਲਾਕੇ ਦੀ ਸਫਾਈ ਨਾ ਹੋ ਸਕੇ। ਮੈਂ ਉਹ ਵੀਡੀਓ ਆਪ ਜੀ ਦੇ ਸਾਹਮਣੇ ਲਿਆਉਣਾ ਚਾਹੁੰਦਾ ਹਾਂ, ਗਰੁੱਪਾਂ ਵਿੱਚ ਵੀ ਪਾਈ ਗਈ ਹੈ।
ਗਲੀ ਨੰਬਰ ਚੌਦਾਂ ਦੇ ਵਿੱਚ ਜਿਹੜੀ ਸੀਵਰ ਦੀ ਸਫਾਈ ਗੱਡੀਆਂ ਨੇ ਕੀਤੀ ਆ, ਸ਼ੈਤਾਨੀ ਨੇ ਕਿਸੇ ਨੇ ਉਹਦੇ ਵਿੱਚ ਕੰਬਲ ਸੁੱਟ ਕੇ ਤਾਂ ਸਾਰਾ ਸੀਵਰ ਬਲੋਕ ਕੀਤਾ ਤੇ ਆਣ ਕੇ ਕੱਢਿਆ ਜੀ। ਵੇਖ ਲਓ, ਪਤਾ ਨਹੀਂ ਲੋਕਾਂ ਨੂੰ ਕੀ ਹੋ ਗਿਆ। ਅਸੀਂ ਰਾਤ ਦੇ ਲੱਗੇ ਆ ਵੀ ਇਲਾਕੇ ਦੀ ਸਫਾਈ ਚਾਹੀਦੀ ਹੈ, ਕੋਈ ਸ਼ੈਤਾਨੀ ਵੇਖ ਲਓ ਕਰਕੇ ਤੇ ਸੀਵਰ ਬੰਦ ਕੀਤਾ ਪਿਆ ਜੇ। ਲੱਖ ਲਾਹਨਤ ਇਹੋ ਜਿਹੇ ਕੰਮ ਦੀ।
ਜਾਂ ਕੋਈ ਵੀ ਹੁੰਦੀ ਆ, ਇਲਾਕੇ ਦੀ ਸਮੱਸਿਆ ਨੂੰ ਦੂਰ ਕਰਦੇ ਪਏ ਹੋ। ਜਿਹੜੀ ਆ ਵੀਡੀਓ ਵਾਇਰਲ ਹੋ ਰਹੀ ਹੈ ਕੰਬਲ ਵਾਲੀ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਸੀਵਰ ਦੀ ਸਮੱਸਿਆ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਚੱਲੀ ਆ ਰਹੀ ਆ, ਫਿਰ ਵੀ ਉਹਦੇ ਬਾਵਜੂਦ ਅਸੀਂ ਆਪਣੇ ਇਲਾਕੇ ਦੀ ਬੜੇ ਧਿਆਨ ਦੇ ਨਾਲ ਸਫਾਈ ਕਰਾਉਣ ਡਏ ਆ। ਜਿਹੜੀ ਕਿਤੇ ਵੀ ਸਾਨੂੰ ਪ੍ਰੋਬਲਮ ਆਉਂਦੀ ਹੈ, ਗੱਡੀਆਂ ਲਵਾ ਕੇ, ਬੰਦੇ ਨਾਲ ਲਾ ਕੇ ਹਰ ਵਕਤ ਚੌਵੀ ਘੰਟੇ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨਾਲ ਜਾ ਕੇ ਕੰਮ ਕਰਨ ਡਏ ਆ। ਆਹ ਪਰਸੋਂ ਚੌਥ ਦੀ ਗੱਲ, ਮੈਂ ਛੱਪਰ ਸ਼ੱਕਰ ਗੱਡੀਆਂ ਲਵਾ ਕੇ ਜਿਹੜੀ ਸਫਾਈ ਕਰਦੀ ਸੀ ਵੀ ਸੀਵਰ ਬਲੋਕ ਰਹਿੰਦੇ ਸੀ ਅਤੇ ਹੌਦੀਆਂ ਸਾਫ਼ ਕਰਾਈਆਂ, ਉਹਦੇ ਵਿੱਚੋਂ ਕਿਸੇ ਸ਼ਰਾਰਤੀ ਅਨਸਰ ਨੇ ਇੱਕ ਦੋ ਤਿੰਨ ਕੰਬਲ ਸੁੱਟੇ ਆ ਵੀ ਸੀਵਰ ਫਿਰ ਬਲੋਕ ਹੋਵੇ। ਇਹ ਸ਼ਰਾਰਤੀ ਅੰ ਜਿਹੜੇ ਲੋਕ ਨੇ, ਇਹ ਕਿਉਂ ਕਰਦੇ ਆ ਇਹ ਪਤਾ ਨਹੀਂ ਵੀ ਇਹਨਾਂ ਨੂੰ ਚਾਹੇ ਤਾਂ ਸਾਡੇ ਕੰਮ ਚੰਗੇ ਨਹੀਂ ਲੱਗਦੇ, ਇਲਾਕਾ ਨਿਵਾਸੀਆਂ ਨੂੰ ਪਰੇਸ਼ਾਨ ਕੀਤਾ ਵਾ ਅਤੇ ਅਸੀਂ ਤਾਂ ਆਪਣੀ ਮਿਹਨਤ ਕਰਨ ਡਏ, ਪਰ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਸਾਰੇ ਰਲ ਕੇ ਸਾਥ ਦੇਣ, ਇਹੋ ਜਿਹੇ ਸ਼ਰਾਰਤ ਅਨਸਰੀਆਂ ਨੂੰ ਪਤਾ ਲੱਗ ਜੇ ਵੀ ਅਸੀਂ ਇਲਾਕੇ ਦੇ ਇਲਾਕੇ ਦੇ ਨਾਲ ਆ
ਇਲਾਕੇ ਦੇ ਵਿੱਚ ਮਾੜਾ ਕੰਮ ਨਹੀਂ ਕਰਨ ਦੇਣਾ ਇਹਨਾਂ ਨੂੰ।
ਹੋਰ ਵੀ ਤੁਹਾਡੀ ਹੋਰ ਵੀ ਵਾਰਡ ਵਿੱਚ ਦੇਖਿਆ ਜਾਵੇ ਗਲੀਆਂ ਦਾ ਪਾਣੀ ਇਕੱਠਾ ਹੋ ਜਾਂਦਾ ਸੀਵਰ ਦਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਵੱਲੋਂ ਜੀ?
ਵੀ ਇਹ ਕੰਮ ਨਹੀਂ ਕਰਨ ਦੇਣਾ। ਸੀਵਰ ਦੀ ਸਮੱਸਿਆ ਤਾਂ ਵੇਖੋ ਸਾਰੇ ਸ਼ਹਿਰ ਦੀ ਚੱਲਣ ਡਈ ਆ ਵੀ ਮੇਨ ਦੀ ਸਫਾਈ ਚੱਲਣ ਡਈ, ਹੁਣ ਗੱਡੀਆਂ ਲੱਗੀਆਂ ਨੇ।
ਥੋੜ੍ਹੇ ਦਿਨਾਂ ਦੀ ਗੱਲ ਆ, ਇਹ ਸਾਰੀ ਸਮੱਸਿਆ ਦਾ ਹੱਲ ਅਸੀਂ ਕੱਢਣ ਡਏ ਆ। ਮੇਅਰ ਸਾਹਿਬ ਦੇ ਨਾਲ ਸਾਹਿਬ ਨਾਲ ਰਲ ਕੇ ਮੀਟਿੰਗ ਵੀ ਪਰਸੋਂ ਸਾਡੀ ਹੋਈ ਆ ਤੇ ਇਹਦੀ ਬਹੁਤ ਜਲਦੀ ਜਿਹੜੀ ਹੱਲ ਅਸੀਂ ਵੀ ਅਸੀਂ ਕਰਾਂਗੇ, ਬਹੁਤ ਜਲਦੀ ਇਹਦਾ ਹੱਲ ਕੱਢਣ ਨੂੰ ਤਿਆਰ ਹੋਣੀ ਗੱਲ।
ਤੇ ਜਿਹੜੇ ਨਵੇਂ ਸੀਵਰਾਂ ਦੇ ਢੱਕਣ ਲੱਗਣ ਵਾਲੇ, ਕੀ ਕਹਿਣਾ ਚਾਹੁੰਦੇ ਹੋ?
ਢੱਕਣ ਲੱਗਣੇ ਸ਼ੁਰੂ ਹੋ ਗਏ ਜੀ, ਦਸ ਸਾਲ ਹੋ ਗਏ ਕਿਸੇ ਸੀਵਰ ਦਾ, ਤੁਸੀਂ ਹਰ ਗਲੀ 'ਚ ਲੰਘ ਜਾਓ, ਕਿਸੇ ਸੀਵਰ ਦਾ ਢੱਕਣ ਹੈ ਨਹੀਂ ਸੀ, ਬਹੁਤ ਬੁਰੇ ਹਾਲਾਤ ਸੀ। ਜਿਹੜੇ ਹੁਣ ਮੈਂ ਆਹ ਦੋ ਦਿਨਾਂ 'ਚ ਚਾਲੀ ਪੰਤਾਲੀ ਢੱਕਣ ਵਾਸਤੇ ਕੁਛ ਮੇਰੇ ਕੋਲ ਪਏ ਆ, ਆਹ ਦੋ ਦਿਨਾਂ ਸਾਰੀ ਵਾਰਡ ਦੇ ਢੱਕਣ ਸਾਰੇ ਕੰਪਲੀਟ ਕਰ ਦਾਂਗਾ, ਸਾਰੇ ਢੱਕਣ ਲੱਗਣ ਡਏ ਹੁਣ।
ਵਾਰਡ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ?
ਮੈਂ ਪਬਲਿਕ ਨੂੰ ਇਹੋ ਕਹਿਣਾ ਵੀ ਜਿਹੜੀ ਸੀਵਰ ਦੀ ਸਮੱਸਿਆ ਨਾ, ਇਹ ਵੱਧ ਤੋਂ ਵੱਧ ਥੋੜ੍ਹੇ ਦਿਨਾਂ ਦੀ ਗੱਲ ਹੈ, ਸਾਰਾ ਮਸਲਾ ਹੱਲ ਹੋ ਜਾਏਗਾ। ਅਸੀਂ ਲੱਗੇ ਰਾਤ ਦਿਨੇ। ਮੈਂ ਆ ਕੱਲ੍ਹ ਤੇ ਛੁੱਟੀ ਆ, ਪਰਸੋਂ ਨੂੰ ਜਾ ਕੇ ਮੇਅਰ ਸਾਹਿਬ ਨਾਲ ਗੱਲ ਕਰਕੇ ਅਤੇ ਕਾਰਪੋਰੇਸ਼ਨ ਸਾਰੇ ਅਧਿਕਾਰੀਆਂ ਸੱਦ ਕੇ ਬੁਲਾ ਕੇ ਜਿਹੜੀ ਵੀ ਸਮੱਸਿਆ ਜਲਦੀ ਜਲਦੀ ਹੱਲ ਕੱਢ ਕੇ ਇਹਦਾ ਜਲਦੀ ਜਲਦੀ ਹੱਲ ਕੱਢਾਂਗੇ, ਸੀਵਰ ਚਲਾਵਾਂਗੇ ਜਲਦੀ।
ਵਾਰਡ ਨੰਬਰ ਬੋਲ ਦਿਓ ਆਪਣੇ।
ਮੇਰਾ ਵਾਰਡ ਨੰਬਰ ਇਕਹੱਤਰ ਹੈ ਜੀ।
ਹਾਂਜੀ, ਨਾਮ ਬੋਲ ਕੇ ਜੀ ਆਪਣਾ, ਤੁਸੀਂ ਵੀ ਆਪਣੇ ਕੌਂਸਲ ਸਾਹਿਬ ਸਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ। ਅਸੀਂ ਤਕਰੀਬਨ ਚਾਰ ਸਾਲ ਹੋ ਗਏ ਨੇ, ਤਿੰਨ ਸਾਲ ਪਹਿਲੋਂ ਕੌਂਸਲਰ ਦੇ ਇਲੈਕਸ਼ਨ ਤੋਂ ਤੇ ਸਾਲ ਹੁਣ ਹੋ ਗਿਆ। ਸਾਲ ਤੁਹਾਨੂੰ ਪਤਾ ਇਲੈਕਸ਼ਨ ਹੋਏ ਨੂੰ ਹੋ ਗਿਆ। ਪਰ ਸਾਡੇ ਕੌਂਸਲਰ ਸਾਹਿਬ ਸ਼ਮਸ਼ੇਰ ਸਿੰਘ ਸੰਧੂ ਜੀ, ਜਿਨ੍ਹਾਂ ਨੇ ਇਲਾਕੇ ਦੇ ਵਿੱਚ ਦਿਨ ਰਾਤ ਇੱਕ ਕੀਤਾ ਜੀ, ਇਲਾਕੇ ਦੀ ਸਾਫ਼ ਸਫਾਈ ਵਾਸਤੇ, ਗਲੀਆਂ ਬਣਾਉਣ ਵਾਸਤੇ, ਪਾਣੀ ਦੀ ਸਪਲਾਈ, ਸੀਵਰੇਜ ਦੀ ਜਿਹੜੀ ਆ। ਲੇਕਿਨ ਹੁਣ ਥੋੜ੍ਹੇ ਚਿਰਾਂ ਤੋਂ ਜਿਹੜੀ ਸੀਵਰੇਜ ਦੀ ਬਹੁਤੀ ਸਮੱਸਿਆ ਆ ਰਹੀ ਹੈ, ਜਿਹੜੀਆਂ ਵੱਡੀਆਂ ਹੋਦੀਆਂ ਜਿਹੜੀਆਂ ਉਹ ਉਹਨਾਂ ਦੀ ਸਫਾਈ ਵੈਸੇ ਚੱਲ ਰਹੀ ਹੈ। ਔਰ ਸਾਡੇ ਕੌਂਸਲਰ ਸਾਹਿਬ, ਕਿਉਂਕਿ ਅਸੀਂ ਦਿਨ ਰਾਤ ਉਹ ਵੀਡੀਓ ਪਾਉਂਦੇ ਹਾਂ, ਉਹਦੇ 'ਚ ਦੇਖਦੇ ਹਾਂ ਵੀ ਹਰ ਜਗ੍ਹਾ ਦੇ ਉੱਤੇ ਇਹ ਨਾਲ ਖਲੋ ਕੇ ਕੰਮ ਕਰਦੇ ਨੇ, ਕਿਉਂਕਿ ਅਧਿਕਾਰੀਆਂ ਦੇ ਕੋਲ ਖਲੋਣਾ ਚਾਹੀਦਾ, ਕੌਂਸਲਰ ਦੀ ਇਹ ਡਿਊਟੀ ਹੁੰਦੀ ਹੈ। ਪਰ ਇਲਾਕੇ ਦੇ ਵਿੱਚ ਜੇ ਕਹੀਏ ਤਾਂ ਕੁਝ ਬੰਦੇ ਇਹੋ ਜਿਹੇ ਨੇ ਸ਼ਰਾਰਤੀ, ਜਿਨ੍ਹਾਂ ਨੂੰ ਇਹਨਾਂ ਦੀ ਜਿਹੜੀ ਜਿੱਤ ਆ ਉਹ ਨਹੀਂ ਪਚੀ। ਕਿਉਂਕਿ ਸਪਸ਼ਟ ਤੌਰ 'ਤੇ ਕਹੀਏ, ਅਸੀਂ ਇੱਕ ਵੀਡੀਓ ਪਾਈ, ਅਸੀਂ ਚੌਦਾਂ ਨੰਬਰ ਗਲੀ ਦੇ ਵਿੱਚ ਇੱਕ ਸਫਾਈ ਕਰਾਈ ਸੀਵਰੇਜ ਦੀ, ਵੱਡੀ ਹੋਦੀ ਦੀ, ਬੜਾ ਵਧੀਆ ਸੀਵਰੇਜ ਚੱਲ ਪਿਆ। ਦੋ ਦਿਨ ਬਾਅਦ ਉਹ ਫੇਰ ਬੰਦ ਹੋ ਗਿਆ।
ਗੁਰੂ ਨਾਨਕਪੁਰਾ ਮੇਨ ਪਾਣੀ ਜਾਂਦਾ।
ਜਦੋਂ ਮੇਨ ਗੁਰੂ ਨਾਨਕਪੁਰੇ ਦਾ ਪਾਣੀ ਉੱਧਰੋਂ ਜਾਂਦਾ ਭਾਜੀ, ਜਦੋਂ ਅਸੀਂ ਉਹ ਹੋਦੀ ਦੀ ਜਾ ਕੇ ਚੈਕਿੰਗ ਕਰਾਈ ਅਧਿਕਾਰੀਆਂ ਕੋਲੋਂ, ਇਹਦੇ ਵਿੱਚੋਂ ਤਿੰਨ ਚਾਰ ਕੰਬਲ ਨਿਕਲ ਆਏ। ਉਹ ਕੰਬਲ ਦੋ ਦਿਨਾਂ 'ਚ ਕਿੰਨੇ ਸੁੱਟਤੇ ਉੱਥੇ ਦੱਸੋ? ਇਹ ਲੋਕ ਜਿਹੜੇ ਸ਼ਰਾਰਤੀ ਬੰਦੇ ਨੇ ਇਲਾਕੇ ਦੇ ਵਿੱਚ, ਉਹ ਥੋੜ੍ਹਾ ਜਿਹਾ ਨਾ ਮਤਲਬ ਗੜਬੜ ਕਰਦੇ ਪਏ ਨੇ ਵੀ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਵਿੱਚ ਜਿਹੜਾ ਇਹਨਾਂ ਦਾ ਅਨਸਰ ਆ ਉਹਨੂੰ ਗਲਤ ਕੀਤਾ ਜਾਵੇ। ਪਰ ਫਿਰ ਵੀ ਲੋਕ ਵੇਖਦੇ ਨੇ ਵੀ ਨਹੀਂ ਯਾਰ, ਇਹੋ ਜਿਹਾ ਕੌਂਸਲਰ ਤੇ ਅਸੀਂ ਪਹਿਲੀ ਵਾਰੀ ਵੇਖਿਆ ਜਿਹੜਾ ਹਰ ਜਗ੍ਹਾ ਦੇ ਉੱਤੇ ਨਾਲ ਜਾ ਕੇ ਹਰ ਅਧਿਕਾਰੀਆਂ ਦੇ ਕੋਲ ਹਰ ਕੰਮ 'ਚ ਨਾਲ ਖਲੋ ਕੇ ਕੰਮ ਕਰਾਉਂਦਾ। ਅਤੇ ਕੋਈ ਗੱਲ ਨਹੀਂ, ਉਹ ਸਮੱਸਿਆ ਵੀ ਜਲਦੀ ਠੀਕ ਹੋ ਜਾਏਗੀ ਔਰ ਸ਼ਰਾਰਤੀ ਜਿਹੜੇ ਬੰਦੇ ਉਹਨਾਂ ਨੂੰ ਵੀ ਮੂੰਹ ਤੋੜ ਜਵਾਬ ਦੇਵਾਂਗੇ ਅਤੇ ਉਹਨਾਂ ਦਾ ਵੀ ਹੱਲ ਕੱਢਾਂਗੇ ਅਤੇ ਜਿਹੜਾ ਇਲਾਕੇ ਦੀ ਕਿਸੇ ਵੀ ਕਿਸਮ ਦੇ ਇਲਾਕੇ ਨੂੰ ਮੁਸ਼ਕਲ ਨਹੀਂ ਹੋਣ ਦਿੱਤੀ ਜਾਊਗੀ। ਇਹ ਇਲਾਕਾ ਨਿਵਾਸੀਆਂ ਦਾ ਸਾਡਾ ਵਾਅਦਾ ਵਾ, ਕਿਉਂਕਿ ਅਸੀਂ ਚਾਰ ਸਾਲ ਤੋਂ ਉਹਨਾਂ ਦੀ ਸੇਵਾ 'ਚ ਲੱਗੇ ਹਾਂ ਅਤੇ ਅਗਾਂਹ ਵੀ ਇੱਦਾਂ ਹੀ ਲੱਗੇ ਰਵਾਂਗੇ। ਵਾਹਿਗੁਰੂ ਜੀ ਕੀ ਫਤਿਹ।